ਤੇ ਕੁਝ ਕੁ ਸਮੇਂ ਦੇ ਵਿੱਚ ਵਿੱਚ ਅਸੀਂ ਨਿਕਲਾਂਗੇ। ਹੋਰ ਠੀਕ ਹੋ ਜੀ? ਸਰੀਰ ਨਹੀਂ ਬਣਾਇਆ ਸਾਡੇ ਬੰਦਿਆਂ ਦਾ, ਚਲੋ ਕੋਈ ਗੱਲ ਨਹੀਂ। ਆਏ ਹਾਏ, ਓ ਹੋ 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 ਹੋ।
ਬਾਜੇ ਚੱਲਦੇ ਤਾਂ ਆਪਣੀ ਬਹੁਤ ਆ।
ਆਪਣੇ ਸਖਤਾਈ ਬਹੁਤ ਆ ਬਾਈ, ਚਲਾ ਨਾ ਬੈਠੀ ਕਿਤੇ ਅੱਜ ਦੀ ਰੋਟੀ ਜੇਲ੍ਹ 'ਚ ਹੀ ਖਾਵੇਂ। ਆਹਾ ਸਰਤਾਜ, ਸਰਤਾਜ ਕੀ ਹਾਲ ਹੈ? ਵਾਹ ਬਈ ਵਾਹ। ਇੱਕ ਵਾਰੀ ਹੋਰ ਰਹਿਣਾ, rally ਹੋਵੇ ਬਾਦਲਾਂ ਦੀ ਤੇ ਲੰਗਰ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਠੀਕ ਆ?
ਲੋਕ ਸਾਰੇ ਆਖੀ ਜਾਂਦੇ ਆ, ਜਿਹੜਾ ਕੰਮ ਪੁੱਛਦੇ ਆ ਕਰਿਆ ਕਿਹਨੇ? ਬਾਦਲ ਨੇ।
ਸਹੀ ਗੱਲ।
ਆਹ ਕੰਮ ਬਾਦਲ ਨੇ, ਆਹ ਕੰਮ ਬਾਦਲ ਨੇ। ਲੋਕਾਂ ਦੇ ਯਾਰ ਬਾਦਲ ਦਾ ਚੰਗਾ ਸੀ ਤੇ ਲੋਕ ਹੁਣ ਪਛਤਾਈ ਜਾਂਦੇ ਆ, ਬਾਦਲ ਸਾਹਿਬ ਹੀ ਆਉਣਗੇ ਹੁਣ।
London bridge. ਚਲੋ ਚਲੋ ਚੱਲ ਮੇਰਾ ਸ਼ੇਰ। maghi ਦਾ mela shrimuktsarsahib। ਕੰਬਾਈਨ ਵੇਖੋ ਯਾਰ ਤੁਸੀਂ, ਬੜੀ ਸੋਹਣੀ ਹੈ।
ਆ ਵੀਰ ਨੇ ਪ੍ਰਣ ਕੀਤਾ ਸੀਗਾ, ਇਹ ਵੀਰ ਦਸਤਾਰ ਸਜਾ ਕੇ ਆਪਣੇ ਕੋਲੇ ਆ ਗਿਆ ਏ।
ਉਹ ਹੈਗਾ 17 ਕੁ ਲੱਖ ਦਾ ਹੈ।
ਕੋਈ ਚੱਕਰ ਹੀ ਨਹੀਂ ਚਾਚੇ ਅਮਰ ਸ਼ੇਰ, ਭਾਵੇਂ 17 ਛੱਡ ਯਾਰ, ਭਾਵੇਂ 1 ਕਰੋੜ 17 ਲੱਖ ਦਾ ਹੁੰਦਾ ਤਾਂ ਵੀ ਉਹਨੇ ਲੈ ਹੀ ਲੈਣਾ ਸੀ। ਇੰਨੀ ਕੁ ਰੁਪਈਏ ਤਾਂ ਉਹ ਨੇਫੇ ਨਾਲ ਬੰਨ ਕੇ ਰੱਖਦਾ।
ਵਜ਼ੀਰ ਖਾਂ ਜਿਹੜਾ ਸੀ, ਉਹਨੂੰ ਪਤਾ ਲੱਗ ਗਿਆ ਕਿ ਹੁਣ ਮੇਰੀ ਇੱਥੇ ਚੱਲਣੀ ਨਹੀਂ, ਬਾਕੀ ਫੌਜ ਪਿਆਸ ਦੇ ਨਾਲ ਸੁੱਕੀ ਆ, ਇਸ ਕਰਕੇ ਉਹਨੇ ਵਾਪਸ ਜਾਣਾ ਠੀਕ ਸਮਝਿਆ, ਵਾਪਸੀ ਲਈ ਹੁਕਮ ਕਰ ਦਿੱਤਾ।
ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਸਾਰਿਆਂ ਨੂੰ maghi ਦੀਆਂ ਬਹੁਤ ਬਹੁਤ ਵਧਾਈਆਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਬਾਕੀ ਸਾਰਿਆਂ ਨੂੰ ਲੋਹੜੀ ਤੇ maghi ਦੀਆਂ ਬਹੁਤ ਬਹੁਤ ਵਧਾਈਆਂ। ਤੇ ਫਿਲਹਾਲ ਅੱਜ ਅਸੀਂ ਜਾ ਰਹੇ ਹਾਂ ਜੀ ਮੇਲੇ ਤੇ, maghi ਦੇ ਤੇ ਨਾਲੇ rally ਵੀ ਹੈ ਤੇ ਨੌਜਵਾਨ ਪਹੁੰਚ ਚੁੱਕੇ ਨੇ। ਸਾਰਿਆਂ ਨੇ ਬੱਸ ਤੇ ਜਾਣਾ ਅੱਜ। ਬੱਸ ਵੀ ਵੱਡੀ ਹੈ ਪੂਰੀ। ਵਾਹ ਜੀ ਵਾਹ। ਕੀ ਹਾਲ ਹੈ ਮਾਨ ਸਾਹਿਬ, ਤਕੜੇ ਹੋ? ਇੱਧਰ ਵੀ ਸਾਡੇ ਨੌਜਵਾਨ ਤਿਆਰ ਬਰ ਤਿਆਰ ਨੇ ਤੇ ਕੁਝ ਕੁ ਸਮੇਂ ਦੇ ਵਿੱਚ ਵਿੱਚ ਅਸੀਂ ਨਿਕਲਾਂਗੇ। ਹੋਰ ਠੀਕ ਹੋ ਜੀ? ਸਰੀਰ ਨਹੀਂ ਬਣਾਇਆ ਸਾਡੇ ਬੰਦਿਆਂ ਦਾ, ਚਲੋ ਕੋਈ ਗੱਲ ਨਹੀਂ। ਹੋਰ ਚਾਚਾ? ਨਹੀਂ ਤੁਹਾਡਾ ਤਾਂ ਬਣਿਆ ਹੀ, ਉਧਰ ਨਹੀਂ ਬਣਿਆ ਸੀ, ਉਹ ਡਾਊਨ ਚੱਲੀ ਜਾਂਦਾ ਕੰਮ, ਇੱਧਰ ਵੀ ਲੱਗਦਾ ਮਾੜਾ ਜਿਹਾ। ਚਲੋ ਹਾਂ, ਡਾਊਨ ਚੱਲੀ ਜਾਂਦਾ ਥੋੜਾ ਜਿਹਾ, ਕੋਈ ਗੱਲ ਨਹੀਂ। ਚਾਚਾ ਬਾਜੀ ਪੂਰਾ ਸੈੱਟ ਹੈ।
ਓਕੇ ਰਿਪੋਰਟ ਆ ਜਾਵਾਂ, ਤਿਆਰ ਬਰ ਤਿਆਰ ਹੈ। ਤੇ ਬਾਕੀ ਹੁਣ ਬੰਦਿਆਂ ਨੂੰ ਉਡੀਕ ਰਹੇ ਆ, ਥੋੜੇ ਸਮੇਂ ਦੇ ਵਿੱਚ ਵਿੱਚ ਬੱਸ ਨਿਕਲੂਗੀ। ਤੇ ਵੈਸੇ ਤਾਂ ਆਏ ਸਾਲ ਹੀ ਜਾਂਦੇ ਆ, ਪਰ ਜਿਹੜਾ ਰੁਪਾਣਾ ਹੁੰਦਾ, ਰੁਪਾਣੇ ਦੇ ਗਾਂਹ ਤੁਰ ਕੇ ਜਾਣਾ ਪੈਂਦਾ ਕਿਉਂਕਿ ਬੱਸਾਂ ਬਹੁਤ ਜ਼ਿਆਦਾ ਹੋ ਜਾਂਦੀਆਂ। ਤੇ ਅੱਜ ਵਾਲੇ ਹਾਲਾਤ ਤੁਹਾਨੂੰ ਦਿਖਾਉਣੇ ਆ, ਕੀ ਮਾਹੌਲ ਹੈ। ਆਜੋ ਕਿਰਾਂ ਚੱਲਦੇ ਆ maghi ਦੇ ਮੇਲੇ ਤੇ। ਤਿਆਰੀ ਸ਼ਿਆਰੀ ਹੋ ਗਈ ਹੈ ਤੇ ਬੱਸ ਅਸੀਂ ਲਈ ਭਰ, ਬਾਈ ਵਰਗੇ ਆਏ ਨੇ। ਹੋਰ ਬਾਈ ਠੀਕ ਹੋ? ਵਧੀਆ ਜੀ, ਵਧੀਆ। ਬਾਕੀ ਡਰਾਈਵਰ ਨੂੰ ਬਾਹਲਾ ਬੁਲਾਉਣਾ ਵੀ ਨਹੀਂ ਚਾਹੀਦਾ। ਹੋਰ ਪ੍ਰੇਮ ਜੀ?
ਵਧੀਆ ਬਾਈ, ਵਧੀਆ ਜੀ।
ਸਾਰੇ ਆਪਦਾ ਕੰਮ ਛੱਡ ਕੇ ਆਏ ਆ। ਅੱਛਾ, ਇੱਕ ਗੱਲ ਹੋਰ ਆ, ਕੈਨੇਡਾ ਕਨੂਡਾ ਵਾਲੇ ਸਾਰੇ ਮੇਰੇ ਯਾਰ ਦੋਸਤ, ਅਮਰੀਕਾ ਵਾਲੇ, ਤੁਹਾਨੂੰ ਇੱਕ ਚੀਜ਼ ਸੁਣਾਉਣੇ, ਹਾਰਨ ਬਈ ਮਾਰੇ ਮਾੜਾ ਜਿਹਾ। ਹਾਂ, ਆਏ ਹਾਏ, ਇਹ ਜਿਹੜਾ ਹਾਰਨ ਹੈ ਗਾਣੇ ਦੀ ਤਰਜ਼ ਤੇ ਹੈ, ਇਹਨੂੰ ਤੁਸੀਂ ਬੜਾ ਯਾਦ ਕਰਦੇ ਹੋਵੋਗੇ ਨਾ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਪਿੱਛੇ। ਹੋਰ ਜੀ ਤਕੜੇ ਹੋ? ਹੋਰ ਵਧੀਆ ਜੀ। ਬੜਾ ਖੋਲੋ ਬਾਰੀ।
ਵੀ ਹੁਣ ਕਰਕੇ ਗੁਰਤਾ ਗੁਰਦੁਆਰੇ।
ਹਾਂ ਬਈ ਠੀਕ ਹੋ? ਬਹੁਤ ਸਮੇਂ ਬਾਅਦ ਅਸੀਂ ਇਕੱਠੇ, ਸਾਰਾ ਜਿਹੜਾ ਪਿੰਡ ਸਾਡਾ rally ਤੇ ਜਾ ਰਿਹਾ ਹੈ ਤੇ ਨਾਲੇ ਉੱਥੇ ਤੁਹਾਨੂੰ ਦਿਖਾਵਾਂਗੇ maghi ਦਾ mela ਤੇ rally, ਨਾਲੇ ਸਾਰੇ ਗੁਰੂ ਘਰ ਜਾ ਕੇ ਆਉਣਗੇ। ਕਿਉਂ ਜਥੇਦਾਰ ਜੀ?
ਹਾਂਜੀ ਹਾਂਜੀ ਹਾਂਜੀ।
ਵਾਹ ਵੀ ਵਾਹ। ਮਗਰ ਤਾਸ਼ ਵੀ ਖੇਡੀ ਜਾ ਰਹੀ ਹੈ।
ਹਾਂ, ਅਸੀਂ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ rally ਤੇ ਚੱਲੇ ਆ।
ਹਾਂਜੀ
ਬਾਦਲ ਸਾਹਿਬ ਨੂੰ ਹੌਸਲਾ ਦੇਣਾ ਸਾਰਿਆਂ ਨੇ ਵੀ ਤੇਰੇ ਨਾਲ ਖੜੇ ਆ ਚਟਾਨ ਵਾਂਗੂ, ਤਕੜਾ ਹੋ ਕੇ ਸੰਘਰਸ਼ ਕਰ।
ਸਹੀ ਹੈ ਜੀ।
ਜਿਹੜੇ ਚੰਦ ਬੰਦੇ ਆ ਜਿਹੜੇ ਵਿਰੋਧ ਕਰਦੇ ਆ, ਉਹਨਾਂ ਦੇ ਪੱਲੇ ਕੀ ਆ?
ਹਾਂਜੀ ਸਹੀ ਗੱਲ ਹੈ ਜੀ।
ਠੀਕ ਆ।
ਕੋਈ ਨਹੀਂ, ਵਾਹਿਗੁਰੂ ਮਿਹਰ ਕਰੇ, ਪਹਿਲਾਂ ਵਾਲੇ ਦਿਨ ਵਾਪਸ ਆਉਣਗੇ, ਦਿਨ ਉਹ ਨਾ ਰਹੇ ਤੇ ਦਿਨ ਇਹ ਵੀ ਨਹੀਂ ਰਹਿਣਗੇ।
ਹਾਂ ਹਾਂ, ਆਉਣ ਬਸ ਆ ਹੀ ਜਾਣੇ ਆ, ਆਉਣੇ ਆਉਣੇ ਆ ਪੱਕਾ ਹੀ।
ਸਹੀ ਗੱਲ,
ਲੋਕ ਸਾਰੇ ਆਖੀ ਜਾਂਦੇ ਆ, ਜਿਹੜਾ ਕੰਮ ਪੁੱਛਦੇ ਆ ਕਰਿਆ ਕਿਹਨੇ? ਬਾਦਲ ਨੇ।
ਸਹੀ ਗੱਲ,
ਆਹ ਕੰਮ ਬਾਦਲ ਨੇ, ਆਹ ਕੰਮ ਬਾਦਲ ਨੇ। ਲੋਕਾਂ ਦੇ ਯਾਰ ਬਾਦਲ ਦਾ ਚੰਗਾ ਸੀ ਤੇ ਲੋਕ ਹੁਣ ਪਛਤਾਈ ਜਾਂਦੇ ਆ, ਬਾਦਲ ਸਾਹਿਬ ਹੀ ਆਉਣਗੇ ਹੁਣ। ਚਲੋ ਉਹ ਬਾਦਲ ਭਾਵੇਂ ਨਹੀਂ, ਪਰ ਉਹਨਾਂ ਦੇ ਜਿਹੜੇ ਛੋਟੇ ਬਾਦਲ ਬੱਚੇ ਆ ਉਹ ਹੁਣ ਆਉਣਗੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਸਹੀ ਗੱਲ ਹੈ।
ਹਾਂ।
ਚਲੋ ਬਾਕੀ ਕੋਈ ਨਹੀਂ, ਤੁਹਾਨੂੰ ਦਿਖਾਉਣੇ ਆ ਰਸਤੇ 'ਚ ਰੌਣਕ ਮੇਲਾ। ਬਾਕੀ ਤਾਂ ਦੋਸਤੋ ਰੋਡ ਬਣ ਗਈ ਹੈ ਤੇ ਅਸੀਂ ਪਹੁੰਚ ਚੁੱਕੇ ਹਾਂ ਇਸ ਟਾਈਮ ਰੁਪਾਣੇ ਵਾਲੇ ਪੁਲ ਤੇ। ਤੇ ਇਹ ਬੜਾ ਐਂ ਲੱਗਦਾ ਜਿਵੇਂ ਪਹਾੜਾਂ 'ਚ ਨਹੀਂ ਹੁੰਦਾ ਗਾ, ਹੁਣ ਇਹਦੇ ਵਿੱਚ ਦੀ ਜਾਣਾ ਪਊਗਾ। ਤੇ ਉਮੀਦ ਆ ਵੀ ਇਹ ਵੀ ਜਲਦੀ ਬਣ ਜੂਗੀ। ਤੇ ਪਰ ਬਹੁਤ ਸਾਲਾਂ ਬਾਅਦ, ਮਤਲਬ ਛੋਟੇ ਹੁੰਦੇ ਸੀ ਅਸੀਂ ਉਦੋਂ ਤਾਂ ਮੈਂ ਵੇਖੀ ਜਾਂਦਾ ਵੀ ਰੋਡ ਹੁਣ ਬਣੀ ਹੈ। ਤੇ ਜ਼ਿਲ੍ਹੇ ਨੂੰ ਜਾਂਦੀ ਹੈ ਸ਼੍ਰੀ ਮੁਕਤਸਰ ਸਾਹਿਬ ਨੂੰ, ਤੇ ਬਣਨੀ ਬਹੁਤ ਜ਼ਰੂਰੀ ਸੀ ਜੀ। ਰੁਪਾਣਾ ਪਹੁੰਚ ਚੁੱਕੇ ਹਾਂ ਤੇ ਚੰਦ ਮਿੰਟਾਂ 'ਚ ਜਾਂਦੇ ਹਾਂ ਜੀ conference ਤੇ। ਉਤਰਿਓ ਉਤਰਿਓ ਉਤਰਿਓ, ਚਲੋ ਚਲੋ ਚਲੋ। ਸਰਤਾਜ ਸਰਤਾਜ ਕੀ ਹਾਲ ਹੈ? ਚਲੋ ਵੀ ਚਲੋ ਚਲੋ ਚਲੋ, ਆਂਦੇ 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 ਆਂਦੇ। ਆ ਬਾਈ ਵਰਗੇ ਦੀ ਬੱਸ ਹੈ ਤੇ ਬਾਈ ਵਰਗੇ ਆਪਣੇ ਉਹ ਵੀ ਜਾਣਕਾਰ ਨਿਕਲੇ। ਜਾਮ ਲੱਗਣਾ ਸਟਾਰਟ ਹੋ ਗਿਆ ਉਹ ਦੂਰ ਦੂਰ ਤੱਕ। ਬਾਕੀ ਜਿਵੇਂ ਜਿਵੇਂ ਨੇੜੇ ਜਾਂਦੇ ਉਵੇਂ ਉਵੇਂ ਪਤਾ ਲੱਗੂਗਾ। rally ਹੋਵੇ ਬਾਦਲਾਂ ਦੀ ਤੇ ਲੰਗਰ ਨਾ ਹੋਵੇ, ਇਹ ਕਿਵੇਂ ਹੋ ਸਕਦਾ? ਇੱਕ ਵਾਰੀ ਹੋਰ ਰਹਿਣਾ, rally ਹੋਵੇ ਬਾਦਲਾਂ ਦੀ ਤੇ ਲੰਗਰ ਨਾ ਹੋਵੇ, ਇਹ ਕਿਵੇਂ ਹੋ ਸਕਦਾ?
ਵਾਹ ਬਈ ਵਾਹ, ਸਾਰੇ ਹੁਣ ਪੈਦਲ ਯਾਤਰਾ ਕਰ ਰਹੇ ਆ ਜੀ ਤੇ ਮੀਂਹ ਦਾ ਵੀ ਭਾਰੀ ਜਿਹੜਾ ਇਕੱਠ ਦੇਖਣ ਨੂੰ ਮਿਲੂਗਾ। ਸ਼੍ਰੋਮਣੀ akalidal badal.
ਲੰਗਰ ਛਕ ਲਓ ਜੀ, ਲੰਗਰ ਛਕ ਲਓ, ਪੂਰੀਆਂ ਸੰਗਤਾਂ ਦਾ ਲੰਗਰ ਛਕ ਕੇ ਜੀ।
ਲੰਗਰ ਛਕ ਲਓ ਜੀ, ਲੰਗਰ ਛਕ ਲਓ, ਲੰਗਰ ਤਿਆਰ ਹੈ।
ਆਇਓ ਮੇਰਾ ਵੀਰ, ਲੰਗਰ ਛਕ ਕੇ ਜੀ, ਲੰਗਰ ਛਕ ਕੇ, ਗਰਮਾ ਗਰਮ ਪੂਰੀਆਂ, ਆਰਾਮ ਨਾਲ ਛਕੋ ਜੀ ਲੰਗਰ, ਆਰਾਮ ਨਾਲ।
ਪਹੁੰਚ ਗਏ ਅਸੀਂ conference ਵਾਲੀ ਜਗ੍ਹਾ ਦੇ ਉੱਤੇ ਜਿੱਥੇ ਆਏ ਸਾਲ ਹੁੰਦੀ ਹੁੰਦੀ ਹੈ shrimuktsarsahib.
ਆਇਓ ਜੀ, ਛਕ ਲਓ ਗਰਮਾ।
ਆ ਗਈ ਜੀ ਜਗ੍ਹਾ।
ਨਿਹਾਲ। ਸਰਦਾਰ sukhbirsinghbadal, ਸਰਦਾਰ sukhbirsinghbadal, ਸ਼੍ਰੋਮਣੀ akalidal, ਬੋਲੇ ਸੋ ਨਿਹਾਲ। shrimuktsarsahib ਦੀ ਪਵਿੱਤਰ ਧਰਤੀ ਤੇ 40 ਮੁਕਤਿਆਂ ਦੇ ਉਸ ਸਥਾਨ ਤੇ ਹਰ ਸਾਲ ਵਾਂਗੂ ਸ਼੍ਰੋਮਣੀ akalidal ਦੀ ਸਮੁੱਚੇ ਵਰਕਰ ਤੇ ਲੀਡਰਸ਼ਿਪ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇਕੱਠੇ ਹੁੰਨੇ ਆ। ਸੋ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵੀ ਵਾਹ ਮੁੰਡਿਓ, ਇਹ ਹੈ ਜੀ ਮੇਲਾ maghi ਦਾ ਤੇ ਇੱਥੇ ਘੋੜਿਆਂ ਦਾ ਮੇਲਾ ਬਹੁਤ ਵੱਡਾ ਲੱਗਦਾ, ਉਹ ਵੀ ਤੁਹਾਨੂੰ ਕਿਸੇ ਦਿਨ ਦਿਖਾਵਾਂਗੇ, ਲੰਬਾ ਚੱਲਦਾ। ਵਾਹ ਵੀ ਵਾਹ, ਦੇਖੋ ਜਾਮ। ਵਾਹ ਵੀ ਵਾਹ, ਦੇਖੋ ਲੋਕਾਂ ਦਾ ਇਕੱਠ। maghi ਦਾ ਮੇਲਾ shrimuktsarsahib. ਵਾਹ ਬਈ ਵਾਹ। ਖੇਤੀਬਾੜੀ ਦੇ ਸਾਰੇ ਸੰਦ, ਟਰੈਕਟਰ ਤੋਂ ਲੈ ਕੇ ਕੱਲੀ ਕੱਲੀ ਮਸ਼ੀਨ ਤੁਹਾਨੂੰ ਇਸ ਮੇਲੇ 'ਚ ਦੇਖਣ ਨੂੰ ਮਿਲੂਗੀ। ਆ ਗਿਆ ਜੀ ਮੇਲਾ, ਸਾਹਮਣੇ ਮਲੇਸ਼ੀਆ ਵਾਲੇ ਟਾਵਰ ਵੀ ਅੱਜ। 30 ਰੁਪਏ ਟਿਕਟ, 30 ਰੁਪਏ। ਓਏ ਹੋਏ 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 ਹੋਏ, ਆਹ ਤਾਂ ਯਾਰ ਜਮਾ ਰੱਬ ਨੂੰ ਆਵਾਜ਼ਾਂ ਮਾਰੀ ਜਾਂਦੇ ਆ। ਵਾਹ ਬਈ ਵਾਹ, ਲੰਡਨ ਬ੍ਰਿਜ
ਇਹ ਵੀਰ ਅੱਗੇ ਤੋਂ ਦਸਤਾਰ ਰੈਗੂਲਰ ਸਜਾਇਆ ਕਰੂਗਾ। ਤੇ ਆਹ ਵੀਰ ਨੇ ਪ੍ਰਣ ਕੀਤਾ ਸੀਗਾ, ਇਹ ਵੀਰ ਦਸਤਾਰ ਸਜਾ ਕੇ ਆਪਣੇ ਕੋਲੇ ਆ ਗਿਆ ਏ। ਆ ਤੁਸੀਂ ਵੇਖੋ ਸਾਡਾ ਵੀਰ ਇੱਕ ਬਾਂਹ ਵਾਲਾ, ਇੱਕ ਬਾਂਹ ਵਾਲਾ ਜਿਹਨੂੰ ਸੁਣਦੇ ਤੁਸੀਂ ਵਨ ਹੈਂਡ ਆਰਟਿਸਟ, ਤੁਸੀਂ ਫੇਸਬੁੱਕ ਤੇ, YouTube ਤੇ, ਆ ਇੰਸਟਾ ਉਂਸਟਾ ਤੇ ਸਭ ਥਾਂ ਤੇ ਵੇਖਿਆ ਉਹਨੂੰ। ਉਹ ਵੀਰ ਸੋਹਣੀ ਦਸਤਾਰ ਸਜਾ ਰਿਹਾ ਹੈ। ਤੇ ਆਓ ਆਪਾਂ ਵੀ ਸੋਹਣੀਆਂ ਦਸਤਾਰਾਂ ਸਜਾਈਏ।
ਰਾਜ ਵੇਖੋ। ਬਾਕੀ ਬਈ ਗੱਗੂ ਬਾਈ ਦੀ ਡਿਊਟੀ ਹੁੰਦੀ ਹੈ ਤੇ ਮੈਨੂੰ ਮਿਲਿਆ ਬਾਈ। ਵਾਹ ਬਈ ਵਾਹ, ਰਸ਼ ਵੇਖੋ ਤੁਸੀਂ ਰਸ਼। ਚਲੋ ਚਲੋ ਚੱਲ ਮੇਰਾ ਸ਼ੇਰ। ਓਹੋ ਮਸਾਂ ਪਹੁੰਚਿਆ ਬਈ ਮਸਾਂ, ਤੇ ਸੁਣਦਾ ਕਹਿੰਦਾ ਬੰਦਾ ਮੈਨੂੰ ਲੱਗਦਾ ਹੁਣ ਤਾਂ ਨਾ ਹੀ ਆਵੇ। ਇੰਨਾ ਇਹਨਾਂ ਦਾ ਘਟੀਆ ਸਿਸਟਮ ਹੈ, ਨਾ ਆਉਣ ਨੂੰ ਥਾਂ ਨਾ ਜਾਣ ਨੂੰ ਥਾਂ, ਬਹੁਤ ਬੁਰਾ ਹਾਲ ਆ ਜਿੰਨਾ ਵੀ ਕਹਿ ਦਈਏ। ਤੇ ਉਹਦਾ ਸ਼ੁਕਰ ਹੈ ਵੀ ਸਾਡੇ ਪਿੰਡ ਦਾ ਮੁਲਾਜ਼ਮ ਗੱਗੂ ਬਾਈ ਮਿਲ ਗਿਆ ਸੀਗਾ, ਉਹਦੇ ਕਰਕੇ ਐਂਟਰੀ ਥੋੜ੍ਹੀ ਸੌਖੀ ਹੋ ਗਈ। ਨਹੀਂ ਬਹੁਤ ਬੁਰਾ ਹਾਲ ਆ ਜਿੰਨਾ ਵੀ ਕਹਿ ਦਈਏ। ਪਹਿਲਾਂ ਵਧੀਆ ਕੰਮ ਹੁੰਦਾ ਸੀ, ਸਿੱਧਾ ਖੁੱਲ੍ਹਾ ਹੁੰਦਾ ਸੀ, ਬੰਦਾ ਜਦ ਮਰਜ਼ੀ ਲੰਘ ਜੇ। ਆਹ ਵੇਖੋ ਕਿਹੋ ਜਿਹਾ ਝੂਲਾ। ਓ ਹੋ ਹੋ ਹੋ,
ਓ ਹੋ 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 ਹੋ, ਓ ਹੋ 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 ਹੋ, ਬਹੁਤ ਰਸ਼ ਆ, ਬਹੁਤ ਜ਼ਿਆਦੇ।
John Deere. ਵਾਹ ਵੀ ਵਾਹ, ਨਿਊ ਹਾਲੈਂਡ ਦੀਆਂ ਤੁਹਾਨੂੰ ਪਤਾ ਹੀ ਆ ਵੀ ਗੱਠਾਂ ਵਾਲੀਆਂ ਮਸ਼ੀਨਾਂ ਬਹੁਤ ਚੱਲਦੀਆਂ ਤੇ ਆਪਾਂ ਇਹਨਾਂ ਦੀ video ਬਹੁਤ ਬਣਾਈਆਂ। ਵਾਹ ਵੀ ਕੰਬਾਈਨ ਵੇਖੋ ਯਾਰ ਤੁਸੀਂ, ਬੜੀ ਸੋਹਣੀ ਹੈ। ਜਿਹੜੀਆਂ ਬਾਹਰ ਚੱਲਦੀਆਂ ਸੀ ਨਾ ਚੀਜ਼ਾਂ, ਹੁਣ ਆਪਣੇ india ਦੇ ਵਿੱਚ ਹੀ ਵਾਧੂ ਹੋ ਗਈਆਂ। ਆਹ ਬਾਗਾਂ ਵਾਲਾ ਟਰੈਕਟਰ ਮੈਨੂੰ ਲੱਗਦਾ। ਵਾਹ ਬਈ ਵਾਹ। ਬਾਈ ਜੀ ਨੂੰ ਆਣਾ ਬਾਈ ਗੁਰਮੁਖ ਨੂੰ ਵੀ ਤੁਸੀਂ ਹੁਣ ਇਹ ਮਸ਼ੀਨ ਲਓ।
ਵਾਹ ਵੀ ਵਾਹ। ਓਏ ਇਹ ਆਪਣੇ ਵਾਲੇ ਨਾਲੋਂ ਵੱਡਾ।
ਹਾਂ, ਵੱਡਾ ਵੱਡਾ 755 ਹੈ।
ਚਲੋ ਚਲੋ ਚਲੋ, ਬਹੁਤ ਇਕੱਠ ਆ ਬਾਈ।
ਸੋਈ ਸੋਈ ਸੋਹਣੀ ਸੋਈ
ਇਹ ਉਮਰ ਦੀ ਸੋਨਾਲੀਕਾ ਦੇ ਵਿੱਚ ਹੈ।
ਰੀਤ
ਹੁਣ ਬਾਹਰ ਖੜੇ ਸੋਨਾਲੀਕਾ ਦੇ। ਲੋ ਜੀ ਮੁੰਡਿਓ, ਇਹ ਅਸੀਂ ਟਰੈਕਟਰ ਲੈ ਰਹੇ ਹਾਂ।
ਅੱਜ ਟਰੈਕਟਰ ਦਵਾ ਕੇ ਜਾਣਾ ਸੀ ਚਾਚੇ ਅਮਰ ਸ਼ੇਰ ਨੂੰ, ਭਾਵੇਂ ਕੁਛ ਹੀ ਹੋ ਜੇ।
ਉਹਨੇ 54 ਜ਼ੀਰੋ ਵੈਸੇ ਪਸੰਦ ਕਰ ਲਏ ਸੀ ਕੈਬਨ।
ਹਾਂ,
ਤੇ ਅੱਜ ਉਹ ਬਸ ਉਹਦੀ ਚਾਬੀ ਉਹ ਹੈਗਾ 17 ਕੁ ਲੱਖ ਦਾ ਹੈ ਉਮਰ ਸ਼ੇਰ।
ਤੇ ਕਿੰਨੇ ਦਾ ਸਾਰਾ? ਕੋਈ ਚੱਕਰ ਹੀ ਨਹੀਂ, ਚਾਚੇ ਅਮਰ ਸ਼ੇਰ ਭਾਵੇਂ 17 ਛੱਡ ਯਾਰ, ਭਾਵੇਂ 1 ਕਰੋੜ 17 ਲੱਖ ਦਾ ਹੁੰਦਾ ਤਾਂ ਵੀ ਉਹਨੇ ਲੈ ਹੀ ਲੈਣਾ ਸੀ। ਇੰਨੀ ਕੁ ਰੁਪਈਏ ਤਾਂ ਉਹ ਨੇਫੇ ਨਾਲ ਬੰਨ ਕੇ ਰੱਖਦਾ।
ਹਾਂ, ਨੇਫੇ ਨਾਲ।
ਆ ਕੇ ਬਾਜੇ ਜਿਹੜੇ ਲੋਕ ਪਹਿਲਾਂ ਬਹੁਤ ਵਜਾਉਂਦੇ ਸੀ, ਪਰ ਹੁਣ ਇਹ ਥੋੜੀ ਸਖਤਾਈ ਕਰੀ ਵੀ ਹੈ। ਇਹ ਪਾਕਿਸਤਾਨ 'ਚ ਬਹੁਤ ਵਜਾਉਂਦੇ ਲੋਕ
ਕੀ ਬਾਜੇ ਚੱਲਦੇ ਨਾ ਆਪਣੀ ਬਹੁਤ ਆ।
ਬਾਜੇ। ਆਹ ਆਪਣੇ ਸਖਤਾਈ ਬਹੁਤ ਆ ਬਾਈ। ਚਲਾਣਾ ਬੈਠੀ ਕਿਤੇ ਅੱਜ ਦੀ ਰੋਟੀ ਜੇਲ੍ਹ 'ਚ ਹੀ ਖਾਵੇਂ।
ਆਹਾ, ਬਹੁਤ ਚੰਗਾ ਨਾ ਮੈਂ।
ਹੋਰ ਤਕੜੇ ਹੋ ਜੀ? ਘਰੇ ਠੀਕ ਹੈ ਸਾਰੇ? ਹੋਰ ਕੀ ਸੇਵਾ ਜੀ?
ਬਸ thank you.
ਵਧੀਆ। ਹਾਂ, ਹੋਰ ਸੁਣਾਓ।
ਠੀਕ ਹੈ, ਠੀਕ ਹੈ, ਮਿਹਰਬਾਨੀ।
ਤੁਸੀਂ ਖੁਦਾ ਬਖਸ਼ ਨਾਲ ਹੁੰਦੇ ਸੀਗੇ, ਅਫਸਾਨਾ ਖਾਨ ਨਾਲ, ਤੇ ਆਪਾਂ ਗਿੱਲ ਸਾਹਿਬ ਕੋਲ ਇਕੱਠੇ ਗਏ ਸੀ, ਗੁੱਗੂ ਗਿੱਲ ਜੀ ਕੋਲੇ ਵਿਆਹ ਦਾ ਕਾਰਡ ਦੇਣ। ਹਾਂਜੀ ਦੋਸਤੋ, ਸੱਚ ਹੈਪੀ ਬਰਥਡੇ ਗਿੱਲ ਸਾਹਿਬ, ਅੱਜ ਤੁਹਾਡਾ ਬਰਥਡੇ ਹੈ। ਵੈਸੇ ਵਿਸ਼ ਮੈਂ ਕਰਤਾ ਇੱਕ ਵਾਰੀ ਹੋਰ। ਹੋਰ ਵਧੀਆ?
Happy birthday sir.
ਹਾਂ, ਸੈੱਟ ਹੋ?
ਹਾਂਜੀ, ਆਪ ਦੱਸੋ।
ਵਧੀਆ ਜੀ। ਖੁਦਾ ਬਖਸ਼ ਕਦੋਂ ਆ ਰਿਹਾ ਅਮਰੀਕਾ ਤੋਂ?
ਅਮਰੀਕਾ ਇਸ ਸਾਲ ਚ ਆ ਜੂਗਾ ਸ਼ਾਇਦ, ਮੈਰਿਜ ਕਰਨੀ ਆ।
ਆ ਜਾਊਗਾ। ਉਹਦਾ ਮੁੜੇ ਨਹੀਂ ਯਾਰ, ਮੈਂ ਮੈਸੇਜ ਵੀ ਕਰਿਆ, ਮੈਂ ਕਿਹਾ ਆ ਜਾ ਯਾਰ ਕੋਈ ਗਾਣਾ ਗੁਣਾ ਕਰਕੇ।
ਨਹੀਂ ਨਹੀਂ, ਹਜੇ ਨਹੀਂ। ਆ ਕੱਲ ਹੀ ਸ਼ੋਅ ਲੱਗ ਗਿਆ ਅਫਸਾਨਾ ਦੀ ਇੱਕ।
ਹਾਂ ਹਾਂ, ਮੈਂ ਬਾਲ ਸਾਹਿਬ ਕਿਵੇਂ ਆਏ ਸੀ? ਹਾਂ, ਅਫਸਾਨਾ ਖਾਨ ਆਈ ਸੀ। ਹਾਂ,
ਜਾਗੋ ਦਾ ਪ੍ਰੋਗਰਾਮ।
ਘਰਾਂ ਨੂੰ ਹੋ ਰਹੀ ਹੈ ਵਾਪਸੀ ਤੇ ਜਾਮ ਫੁੱਲ ਲੱਗਿਆ ਪਿਆ, ਬਹੁਤ ਇਕੱਠ ਆ, ਬਹੁਤ ਜ਼ਿਆਦਾ। ਮੇਲੇ ਤਾਂ ਇੰਨਾ ਬੁਰਾ ਹਾਲ ਆ, ਗੱਲਾਂ ਹੀ ਛੱਡ ਦਿਓ। ਭਾਰੀ ਜਾਮ ਲੱਗਿਆ ਪਿਆ ਜੀ।
ਹੌਲੀ ਹੌਲੀ ਜਿਹੜੀਆਂ ਗੱਡੀਆਂ ਨਿਕਲ ਰਹੀਆਂ।
Friends.
Hello friend, ਕੈਸੇ ਹੋ?
Hello friend. ਮੈਂ ਨਾ ਬਹੁਤ ਵਧੀਆ ਵੀਰੇ।
ਅੱਛਾ ਬਾਈ, ਦੱਸੋ ਮਾੜਾ ਜਿਹਾ ਵੀ ਆਪਣੀ ਜਿਹੜੀ ਬੱਸ ਹੈ, ਆਪਾਂ ਲੈ ਕੇ ਜਾਂਦੇ ਟੂਰਾਂ ਤੇ ਨਾ?
ਹਾਂਜੀ, ਬਿਲਕੁਲ ਵੀਰੇ।
ਤੇ ਆਲ india?
ਬਿਲਕੁਲ, ਆਲ india ਟੂਰਿਸਟ ਪਰਮਿਟ ਹੈ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
8837728272, 88377 ਤੇ 28272।
ਠੀਕ ਹੈ ਜੀ। ਤੇ ਬੱਸ ਬਾਈ ਪੂਰੀ ਘੈਂਟ ਹੈ, ਇੱਕ ਨੰਬਰ ਹੈ।
RJ 18 PB number ਹੈ। ਹਜੇ ਵੀਰੇ ਸ਼ੀਸ਼ਾ ਨਵਾਂ ਪਵਾਇਆ ਤੇ ਟੇਪ ਹਜੇ ਹੋਣ ਵਾਲੀ ਰਹਿੰਦੀ ਆ। ਆ ਸਾਡੇ ਉਸਤਾਦ ਜੀ ਆ ਗਏ।
ਹਾਂਜੀ ਹਾਂਜੀ ਹਾਂਜੀ। ਨਹੀਂ ਬਾਈ ਯਾਰ ਕਹਿੰਦਾ ਵੀ ਇੱਕ ਨੰਬਰ ਕੰਮ ਹੈ ਤੇ ਬਾਕੀ ਡਰਾਈਵਿੰਗ ਵੀ ਸਿਰਾ ਹੈ ਤੇ ਬਾਕੀ ਤਜਰਬਾ ਬਾਈ ਦਾ ਬਹੁਤ ਹੈ। ਤੇ ਬਾਈ ਨੂੰ ਸੇਵਾ ਦਾ ਮੌਕਾ ਦਿਓ। ਕਿਸੇ ਨੇ ਟੂਰ ਤੇ ਜਾਣਾ, ਰਾਜਸਥਾਨ ਜਾਣਾ, ਹਿਮਾਚਲ ਜਾਣਾ, ਕਿਤੇ ਵੀ ਜਾਣਾ, ਤੁਸੀਂ ਬਾਈ ਵਰਗੇ ਨੂੰ ਫੋਨ ਕਰੋ ਤੇ ਨੰਬਰ ਵਿੱਚ ਆ ਗਿਆ, ਅਸੀਂ ਸਕਰੀਨ ਤੇ ਪਾ ਦਾਂਗੇ। ਬਹੁਤ ਬਹੁਤ ਧੰਨਵਾਦ ਦੋਸਤੋ। ਲਗਭਗ ਅਸੀਂ ਮਲੋਟ ਕੋਲ ਪਹੁੰਚਣ ਵਾਲੇ ਆ। ਬਾਈ ਗੁਰਪ੍ਰੀਤ ਡਰਾਈਵਿੰਗ ਕਰ ਰਿਹਾ ਤੇ ਆ ਖੜਾ ਬਾਈ ਜੱਸਾ। ਤੇ ਬਾਈ ਨੂੰ ਤੁਸੀਂ ਪੱਕੇ ਹੀ ਫੋਨ ਕਰਨਾ, ਕੋਈ ਵੀ ਤੁਹਾਨੂੰ ਕਿਤੇ ਵੀ ਤੁਸੀਂ ਘੁੰਮਣ ਜਾਣਾ, ਛੋਟੀਆਂ ਗੱਡੀਆਂ ਵੀ ਹੈ, ਵੱਡੀਆਂ ਵੀ ਗੱਡੀਆਂ। ਤੇ ਬਾਕੀ ਅਸੀਂ ਹੁਣ ਔਲਖ ਲੰਘ ਚੁੱਕੇ ਆਂ ਤੇ ਹੋਰ 20-25 ਮਿੰਟ ਦੇ ਪਿੰਡ ਪਹੁੰਚ ਜਾਂਗੇ। ਕਿਉਂ ਵੀ ਚਾਚਾ ਜੀ?
ਹਾਂ ਜੀ, ਬਹੁਤ ਜ਼ਿਆਦਾ, ਬਹੁਤ।
ਤੇ ਬਾਕੀ ਇਕੱਠ ਅੱਜ ਬਹੁਤ ਸੀਗਾ ਤੇ ਪ੍ਰਮਾਤਮਾ ਮਿਹਰ ਕਰੇ 27 ਚ ਵਧੀਆ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਮਿਲੂਗਾ।
ਦੇਖਣ ਨੂੰ ਮਿਲਣਾ, ਸਹੀ ਗੱਲ ਆ।
ਹਾਂ, ਤੇ ਬਾਕੀ ਅਜੇ 2 ਸਾਲ ਪਏ ਆ, 2 ਸਾਲਾਂ ਵਿੱਚ ਦੀ ਬਹੁਤ ਕੁਝ ਹੋ ਜਾਂਦਾ।
ਬਹੁਤ ਬਹੁਤ।
ਸਹੀ ਗੱਲ ਹੈ।
ਦੁਨੀਆ ਬਦਲ ਜਾਂਦੀ ਹੈ 2 ਸਾਲਾਂ 'ਚ ਤਾਂ।
ਹਾਂ, ਲਓ ਜੀ, ਇਹ ਸਾਡਾ ਗਾਂਧੀ ਬਦਮਾਸ਼ ਇੱਥੇ
ਆਇਆ ਪਵਾ ਇਹਦਾ ਟੰਬੇ।
ਬਹੁਤ ਗੁੱਡ ਹੋ ਗਿਆ ਜੀ।
ਪਹੁੰਚ ਗਏ ਜੀ ਪਿੰਡ ਤੇ ਬੰਦਿਆਂ ਨੂੰ ਲਾਤਾ। ਹੁਣ ਜਾਂਦੇ ਆ ਘਰੋਂ ਘਰੀ।